Hello students, welcome to Tru Ways. ਕੀ ਤੁਸੀਂ NDA ਦੇ ਐਂਟਰੈਂਸ ਟੈਸਟ ਦੀ ਤਿਆਰੀ ਕਰਨਾ ਚਾਹੁੰਦੇ ਹੋ? NDA ਕੀ ਹੁੰਦਾ ਹੈ? National Defence Academy. NDA ਇੱਕ ਐਂਟਰੈਂਸ ਐਗਜ਼ਾਮੀਨੇਸ਼ਨ ਹੈ ਜਿਹੜਾ ਕਿ UPSC ਦੁਆਰਾ ਕੰਡਕਟ ਕੀਤਾ ਜਾਂਦਾ ਹੈ। ਇਹ ਸਾਲ ਦੇ ਵਿੱਚ ਦੋ ਵਾਰੀ ਆਉਂਦਾ ਹੈ। ਇਹਦੇ ਵਿੱਚ ਕਿਹੜੀ ਕਿਹੜੀ ਕੈਟਾਗਰੀਜ਼ ਆਉਂਦੀ ਹੈ? NDA ਦੇ ਵਿੱਚ ਇੰਡੀਅਨ Army, ਇੰਡੀਅਨ Navy ਤੇ ਇੰਡੀਅਨ ਏਅਰ ਫੋਰਸ ਦੀ ਜੌਬ ਲਈ ਆਪਾਂ ਤਿਆਰੀ ਕਰਦੇ ਹਾਂ। ਇੰਡੀਅਨ Army ਦੇ ਵਿੱਚ ਬੱਚੇ ਦਾ ਪਲੱਸ 2 ਦਾ ਕਿਸੇ ਵੀ ਸਟਰੀਮ ਦੇ ਵਿੱਚ ਹੋਣਾ ਜ਼ਰੂਰੀ ਹੈ। ਇੰਡੀਅਨ Navy ਦੇ ਵਿੱਚ ਬੱਚੇ ਦਾ ਪਲੱਸ 2 ਦਾ ਫਿਜ਼ਿਕਸ ਤੇ ਮੈਥਮੈਟਿਕਸ ਦੇ ਵਿੱਚ ਹੋਣਾ ਜ਼ਰੂਰੀ ਹੈ। ਇੰਡੀਅਨ ਏਅਰ ਫੋਰਸ ਦੇ ਵਿੱਚ ਬੱਚੇ ਦਾ ਪਲੱਸ 2 ਦਾ ਫਿਜ਼ਿਕਸ ਤੇ ਮੈਥਮੈਟਿਕਸ ਦੇ ਵਿੱਚ ਹੋਣਾ ਜ਼ਰੂਰੀ ਹੈ। ਇਹਦੀ Eligibility ਕੀ ਹੈ? NDA ਦੀ Eligibility ਕੀ ਹੈ? ਇਹਦੇ ਲਈ ਬੱਚੇ ਦੀ ਨੈਸ਼ਨੈਲਿਟੀ ਇੰਡੀਅਨ ਹੋਣੀ ਚਾਹੀਦੀ ਹੈ। ਬੱਚੇ ਦੀ ਏਜ ਲਿਮਿਟ 16.5 ਸਾਲ ਤੋਂ ਲੈ ਕੇ 19.5 ਦੇ ਵਿੱਚ ਹੋਣੀ ਚਾਹੀਦੀ ਹੈ। ਬੱਚਾ ਅਨਮੈਰਿਡ ਹੋਣਾ ਚਾਹੀਦਾ ਹੈ। ਇਹਦੇ ਲਈ ਮੇਲ ਤੇ ਫੀਮੇਲ ਦੋਨੋਂ ਅਪਲਾਈ ਕਰ ਸਕਦੇ ਆ। ਇਹਦੇ ਲਈ ਵੈਕੈਂਸੀਜ਼ ਕਿਹੜੀ ਕਿਹੜੀ ਹੈ? NDA national defence academy ਲਈ ਆਪਣੇ ਲਈ 370 ਵੈਕੈਂਸੀਜ਼ ਹੈ। ਆਰਮੀ ਵਿੰਗਸ ਦੇ ਅੰਦਰ 208 ਵੈਕੈਂਸੀਜ਼ ਹੈ, ਜਿਹਦੇ ਵਿੱਚ 10 ਵੈਕੈਂਸੀਜ਼ ਫੀਮੇਲਸ ਲਈ ਹੈ। Navy ਵਿੰਗਸ ਦੇ ਵਿੱਚ 42 ਵੈਕੈਂਸੀਜ਼ ਹੈ, ਜਿਹਦੇ ਵਿੱਚ 6 ਵੈਕੈਂਸੀਜ਼ ਫੀਮੇਲ ਕੈਂਡੀਡੇਟਸ ਲਈ ਹੈ। ਏਅਰ ਫੋਰਸ ਵਿੰਗ ਦੇ ਵਿੱਚ ਫਲਾਈਂਗ ਬ੍ਰਾਂਚ ਦੇ ਵਿੱਚ 92 ਵੈਕੈਂਸੀਜ਼ ਹੈ, ਜਿਹਦੇ ਵਿੱਚ 2 ਵੈਕੈਂਸੀਜ਼ ਫੀਮੇਲਸ ਲਈ ਹੈ। ਗਰਾਊਂਡ ਡਿਊਟੀਜ਼ ਟੈਕਨੀਕਲ ਬ੍ਰਾਂਚ ਲਈ 18 ਵੈਕੈਂਸੀਜ਼ ਹੈ, ਜਿਹਦੇ ਵਿੱਚ 2 ਫੀਮੇਲ ਕੈਂਡੀਡੇਟਸ ਲਈ ਹੈ। Ground duty non technical branch ਦੇ ਵਿੱਚ 10 ਵੈਕੈਂਸੀਜ਼ ਹੈ, ਜਿਹਦੇ ਵਿੱਚ 2 ਵੈਕੈਂਸੀਜ਼ ਫੀਮੇਲ ਲਈ ਦਿੱਤੀ ਗਈ ਹੈ। ਨੇਵਲ ਅਕੈਡਮੀ ਦੇ ਵਿੱਚ ਟੋਟਲ 34 ਵੈਕੈਂਸੀਜ਼ ਹੈ, ਜਿਹਦੇ ਵਿੱਚ 34 ਵੈਕੈਂਸੀ ਦੇ ਵਿੱਚ 5 ਵੈਕੈਂਸੀਜ਼ ਫੀਮੇਲ ਲਈ ਹੈ। ਇਸ ਤੋਂ ਬਾਅਦ ਇਹਦਾ ਐਗਜ਼ਾਮ ਪੈਟਰਨ ਤੇ ਆਪਾਂ ਆਉਂਦੇ ਆ। NDA ਦਾ ਐਗਜ਼ਾਮ ਪੈਟਰਨ ਦੇ ਵਿੱਚ ਕੀ ਕੀ ਆਉਂਦਾ? ਇਹਦੇ ਵਿੱਚ ਦੋ ਸਬਜੈਕਟਸ ਇਨਕਲੂਡ ਹੈ, ਮੈਥਮੈਟਿਕਸ ਤੇ ਜਨਰਲ ਐਬਿਲਿਟੀ ਟੈਸਟ। ਠੀਕ ਹੈ, ਇਹਦੇ ਦੋ ਪੇਪਰ ਹੁੰਦੇ ਆ, ਕੋਡ A, code 1 ਤੇ ਕੋਡ 2। ਮੈਥਮੈਟਿਕਸ ਦੇ ਵਿੱਚ ਤੁਹਾਡੇ ਤੋਂ 120 ਕੁਐਸਚਨ ਪੁੱਛੇ ਜਾਣਗੇ, ਜੋ ਕਿ 150 ਮਿੰਟਸ ਦੇ ਹੈ ਤੇ ਜੋ ਕਿ 300 ਮਾਰਕਸ ਦੇ ਹੈ। ਜਨਰਲ ਐਬਿਲਿਟੀ ਟੈਸਟ ਦੇ ਅੰਦਰ ਤੁਹਾਡੇ ਕੋਲੋਂ 150 ਕੁਐਸਚਨ ਪੁੱਛੇ ਜਾਣਗੇ, ਜੋ ਕਿ 150 ਮਿੰਟਸ ਦੇ ਤੇ ਜਿਹਦੇ ਮਾਰਕਸ 600 ਹੈ। ਟੋਟਲ ਆਪਣਾ 900 ਮਾਰਕਸ ਦਾ ਪੇਪਰ ਹੁੰਦਾ ਹੈ।
Syllabus, NDA ਦੇ ਸਿਲੇਬਸ ਦੇ ਵਿੱਚ ਕਿਹੜੇ ਕਿਹੜੇ ਟੌਪਿਕਸ ਆਉਂਦੇ ਆ? ਮੈਥਮੈਟਿਕਸ ਦੇ ਵਿੱਚ ਤੁਹਾਨੂੰ algebra, matrices, determinants, analytical geometry of 2 and 3 dimensions, trigonometry, differential calculus, integral calculus, differential equation, statistics and probability, vector algebra. Mathematics ਦੇ ਵਿੱਚ ਇਸ ਟੌਪਿਕ ਤੋਂ ਰਿਲੇਟਡ ਤੁਹਾਡੇ ਤੋਂ ਕੁਐਸਚਨ ਪੁੱਛੇ ਜਾਣਗੇ। ਜਨਰਲ ਐਬਿਲਿਟੀ ਟੈਸਟ ਪੇਪਰ 2 ਦੇ ਵਿੱਚ ਹੁੰਦਾ ਹੈ, ਜਿਹਦੇ ਵਿੱਚ ਦੋ ਪਾਰਟ ਹੁੰਦੇ ਆ, ਪਾਰਟ A ਤੇ ਪਾਰਟ B। ਜਿਹੜਾ ਪਾਰਟ A ਹੁੰਦਾ ਹੈ, ਉਹਦੇ ਵਿੱਚ ਇੰਗਲਿਸ਼ ਤੋਂ ਰਿਲੇਟਡ ਕੁਐਸਚਨ ਪੁੱਛੇ ਜਾਂਦੇ ਆ। ਜਿਹੜਾ ਪਾਰਟ B ਹੋਏਗਾ, ਉਹਦੇ ਵਿੱਚ ਸਾਡੇ ਤੋਂ ਜਨਰਲ ਨੌਲੇਜ ਦੇ ਕੁਐਸਚਨ ਪੁੱਛੇ ਜਾਣਗੇ, ਜੋ ਕਿ physics, chemistry, general science, current affair, geography, history ਤੇ ਫਰੀਡਮ ਮੂਵਮੈਂਟ, ਇਹ ਟੌਪਿਕਸ ਤੋਂ ਤੁਹਾਡੇ ਕੁਐਸਚਨ ਪੁੱਛੇ ਜਾਂਦੇ ਆ। ਇਹਦੀ ਇੰਪੋਰਟੈਂਟ ਡੇਟਸ, NDA ਦੇ ਇੰਪੋਰਟੈਂਟ ਡੇਟਸ ਕਿਹੜੀ ਕਿਹੜੀ ਹੈ? ਇਹਦੀ ਜਿਹੜੀ ਆਨਲਾਈਨ ਸਬਮਿਸ਼ਨ ਸਟਾਰਟਿੰਗ ਡੇਟ ਹੈ, ਉਹ ਹੈ 28 ਮਈ, ਉਹ ਹੈ 28 ਮਈ। ਲਾਸਟ ਡੇਟ ਕਿਹੜੀ ਹੈ? 17 ਜੂਨ। ਮੋਡੀਫਿਕੇਸ਼ਨ, ਐਪਲੀਕੇਸ਼ਨ ਦੇ ਵਿੱਚ ਮੋਡੀਫਿਕੇਸ਼ਨ ਕਰਵਾਉਣੀ ਹੈ, ਉਹਦੀ ਡੇਟ ਹੈ 18 ਜੂਨ ਤੋਂ ਲੈ ਕੇ 25 ਜੂਨ ਤੱਕ। ਇਹਦਾ ਐਡਮਿਟ ਕਾਰਡ 6 ਸੈਪਟੈਂਬਰ ਨੂੰ ਮਿਲੇਗਾ। ਇਹਦੀ ਐਗਜ਼ਾਮ ਡੇਟ ਹੈ 14 ਸੈਪਟੈਂਬਰ। NDA ਦਾ ਜਿਹੜਾ ਰਿਟਨ ਰਿਜ਼ਲਟ ਹੈ, ਉਹ 30 ਸੈਪਟੈਂਬਰ ਨੂੰ ਆਏਗਾ। ਜੇਕਰ ਸਟੂਡੈਂਟ ਤੁਸੀਂ NDA ਦੀ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ Tru Ways ਤੇ ਆ ਕੇ ਵਿਜ਼ਿਟ ਕਰੋ। ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਫੈਸਿਲਿਟੀਜ਼ ਮਿਲੇਗੀ। ਇੱਥੇ ਤੁਹਾਨੂੰ ਈ ਕੰਟੈਂਟ ਦੁਆਰਾ ਪੜ੍ਹਾਇਆ ਜਾਏਗਾ। ਇੱਥੇ ਤੁਹਾਨੂੰ ਲਾਇਬ੍ਰੇਰੀ ਫੈਸਿਲਿਟੀਜ਼ ਮਿਲੇਗੀ। ਟੀਚਰ ਦਾ ਪੂਰਾ ਕੋਆਪਰੇਸ਼ਨ ਮਿਲੇਗਾ ਤੁਹਾਨੂੰ। ਤੁਸੀਂ Tru Ways ਤੇ ਆ ਕੇ ਵਿਜ਼ਿਟ ਕਰ ਸਕਦੇ ਹੋ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬਣਿਆ ਹੋਇਆ ਹੈ। ਫਰਦਰ ਇਨਫੋਰਮੇਸ਼ਨ ਲਈ ਤੁਸੀਂ ਇਸ ਨੰਬਰ ਤੇ ਕੰਟੈਕਟ ਕਰੋ। Thank you.